ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੁਬਾਣਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸ਼ਿਆਂ ਵਿਰੁੱਧ। ਸਾਰੇ ਕਮੇਟੀ ਦੇ ਵਿੱਚ ਪੈਂਤੀ ਚਾਲੀ ਕਮੇਟੀ ਮੈਂਬਰ ਬਣੇ ਨੇ, ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜੜ੍ਹੋਂ ਖਤਮ ਕਰਾਂਗੇ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋਹੜ ਨੂੰ ਵੱਢੋ। ਤੁਹਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ, ਕਮੇਟੀ ਤੁਹਾਡੇ ਨਾਲ ਖੜ੍ਹੀ ਆ। ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣ ਆਉਂਦੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਤੋਂ ਕੋਈ ਇਹੋ ਜਿਹਾ ਕਦਮ ਨਾ ਉੱਠਿਆ ਜਾਵੇ ਵੀ ਕੱਲ੍ਹ ਨੂੰ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਬਖਸ਼ ਦਿਓ, ਸਾਡੇ ਪਿੰਡ ਨਸ਼ਾ ਨਾ ਵੇਚਣ ਆਓ। ਸਾਡੇ ਬਹੁਤ ਮੌਤਾਂ ਹੋ ਚੁੱਕੀਆਂ ਨੇ। ਅਸੀਂ ਮੁੰਡੇ ਦਾ ਬੁੱਧਵਾਰ ਨੂੰ ਭੋਗ ਆ, ਖੁਸ਼ਪ੍ਰੀਤ ਸਿੰਘ ਚੌਵੀ ਸਾਲ ਦਾ, ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ 'ਤੇ। ਹੋਰ ਵੀ ਪੰਜ ਛੇ ਨੌਜਵਾਨ ਇਹ ਚਿੱਟੇ ਦੀ ਭੇਟ ਚੜ੍ਹੇ ਨੇ, ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ। ਪਿੰਡ ਵਾਸੀਆਂ ਨੇ ਕਮੇਟੀ ਬਣੀ, ਕਮੇਟੀ ਵਿੱਚ ਪ੍ਰਣ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ, ਨਾ ਵੇਚਣ ਦੇਵਾਂਗੇ, ਨਾ ਪੀਣ ਦੇਵਾਂਗੇ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪੀਣ ਵਾਲਿਆਂ ਨੂੰ ਵੀ ਜੇ ਤੁਹਾਨੂੰ ਕੋਈ ਦਿੱਕਤ ਆ, ਸਾਨੂੰ ਦੱਸੋ, ਅਸੀਂ ਤੁਹਾਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ।
ਪੁਲਿਸ ਮੁਲਾਜ਼ਮ ਵੀ ਆਏ ਸੀ, ਕੀ?
ਪੁਲਿਸ ਮੁਲਾਜ਼ਮ ਰਾਤ ਅਸੀਂ ਐਸਐਚਓ ਆਪਣੇ ਐਸਐਚਓ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਭੇਜੇ ਤੇ ਕਮੇਟੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਕ WhatsApp group ਬਣਾਇਆ ਵੀ ਇਹਦੇ ਵਿੱਚ ਸਾਨੂੰ ਦੱਸੋ ਕੌਣ ਵੇਚਣ ਆ ਰਿਹਾ ਜਾਂ ਕੌਣ ਕਰ ਰਿਹਾ, ਉਹਦੇ ਵਿੱਚ ਪਾ ਦਿਓ, ਅਸੀਂ ਤੁਹਾਡਾ ਨਾਂ ਗੁਪਤ ਰੱਖਾਂਗੇ ਤੇ ਅਸੀਂ ਮੌਕੇ ਤੇ ਕਾਰਵਾਈ ਕਰਾਂਗੇ। ਤੇ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਕੋਈ ਬਾਬਾ ਜਾਤੀ ਬੈਠਾ ਮੜੀਆਂ ਦੇ ਵਿੱਚ, ਚਾਹੇ ਕੋਈ ਆਪਣੇ ਇੱਧਰ ਟਿੱਬਿਆਂ 'ਚ ਮੜੀਆਂ 'ਚ ਬਹਿ ਕੇ, ਚਾਹੇ ਕੋਈ ਸੁੱਕਾ ਪੀਂਦਾ, ਕੁਛ ਵੀ ਕਰਦਾ, ਉਹ ਆਪਦਾ ਪੜਾਅ ਵਿਚਾਰ ਲਓ। ਅਸੀਂ ਵੀਡੀਓ ਬਣਾ ਕੇ ਭੇਜਾਂਗੇ, ਫਿਰ ਕੱਲ੍ਹ ਨੂੰ ਕਹੇਂਗੇ ਵੀ ਸਾਨੂੰ ਦੱਸਿਆ ਨਹੀਂ ਸੀ। ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸਪੀ ਸਾਹਿਬ ਨੂੰ ਵੀ ਆਹ ਦੇਖੋ ਜੀ, ਆਹ ਕੁਛ ਹੋ ਰਿਹਾ ਸਾਡੇ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੁਬਾਣਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ। ਪਰ ਯੁੱਧ ਨਸ਼ਿਆਂ ਵਿਰੁੱਧ ਚੱਲ ਤਾਂ ਪਿਆ, ਪਰ ਉਹਦੇ ਵਿੱਚ ਕੋਈ ਨਸ਼ੇ ਨੂੰ ਠੱਲ੍ਹ ਨਹੀਂ ਪਈ ਹੈਗੀ। ਇਸ ਕਰਕੇ ਸਾਡੇ ਪਿੰਡ ਲੁਬਾਣਾ ਕਰਮੂ ਟੇਕੂ, ਲੁਬਾਣਾ ਟੇਕੂ, ਪਿੰਡ ਲੁਬਾਣਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰਿਆ। ਅੱਜ ਸਾਡੇ ਪਿੰਡ ਲੁਬਾਣਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਅਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ।
ਜਿਹੜਾ ਵੀ ਨੌਜਵਾਨ ਨਸ਼ਾ ਕਰਦਾ, ਉਹਨੂੰ ਨਸ਼ਾ ਛਡਾਉਣ ਦਾ ਇਹ ਉਹ ਕਰਾਂਗੇ, ਉਪਰਾਲਾ ਕਰਾਂਗੇ ਅਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ, ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ। ਅਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਾਈਨ ਵੀ ਕਰਵਾਏ ਨੇ ਅਤੇ ਇੱਕ ਕਮੇਟੀ ਬਣਵਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ
ਇਹ ਬਹੁਤ ਵਧੀਆ ਉਪਰਾਲਾ ਅੱਜ ਪਿੰਡ ਲੁਬਾਣਾ ਟੇਕੂ, ਕਰਮੂ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ, ਜੋ ਕਿ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋਹੜ ਵੱਢ ਸਕੀਏ, ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ 'ਤੇ ਸੁਧਾਰ ਸਕੀਏ। ਅਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗਮਗੀਨ ਹੋ ਚੁੱਕੇ ਨੇ ਅਤੇ ਨਿੱਤ ਨਵਾਂ ਮੁੰਡਾ ਆਪਣਾ ਕੋਈ ਨਾ ਕੋਈ ਨਸ਼ੇ ਦੀ ਆੜ 'ਚ ਮਿਲਦਾ। ਹਟਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ ਅਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ। ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਅਤੇ ਅਸੀਂ ਆਪਣੇ ਆਪ ਲੈਵਲ 'ਤੇ ਪੱਧਰ 'ਤੇ ਮਾਣਯੋਗ ਆਪਣੇ ਐਸ ਐਚ ਓ ਸਦਰ ਥਾਣਾ ਜੀ ਆਏ ਸੀਗੇ, ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਅਤੇ ਜਿਸ ਵਿੱਚ ਉਪਰਾਲਾ ਕਰਾਂਗੇ, ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਛ ਵੀ ਹੋ ਸਕਿਆ, ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਜਿੰਨਾ ਹੋ ਸਕਿਆ ਪਿੰਡ ਸਾਡਾ ਸਾਡੇ ਨਾਲ ਹੈ। ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਧੰਨਵਾਦ।
ਇਹ ਅੱਜ ਜੀ ਮੈਂਬਰ ਸਾਹਿਬ, ਮੈਂਬਰ ਸਾਹਿਬਾਨਾਂ ਤੇ ਤੇ ਪੰਚਾਇਤ ਵੱਲੋਂ ਜਿੰਦਾ ਲਾਇਆ ਜਾ ਰਿਹਾ ਥਾਈ ਨੂੰ। ਇਹ ਥਾਈ ਨੂੰ ਜਿੰਦਾ ਜਦੋਂ ਖੁੱਲੂਗਾ ਜਦੋਂ ਕੋਈ ਪ੍ਰੋਗਰਾਮ ਆ। ਜੇ ਕਿਸੇ ਨੇ ਤਾਸ਼ ਖੇਡਣ ਨੂੰ ਜਾਂ ਕੋਈ ਸ਼ਰਾਰਤ ਕਰਨ ਨੂੰ ਜਿੰਦਾ ਖੋਲ੍ਹ ਲਿਆ, ਉਹ ਉਹਦਾ ਪੜ੍ਹਿਆ ਵਿਚਾਰ ਲੇ। ਹਾਂ, ਨਸ਼ਾ ਕਰਦਾ ਕਿਸੇ ਵੀ ਪ੍ਰਕਾਰ ਦਾ, ਬਸ ਜੇ ਥਾਈ ਨੂੰ ਜਿੰਦਾ ਖੋਲ੍ਹ ਲਿਆ, ਸਾਨੂੰ ਟੁੱਟ ਗਿਆ, ਪਤਾ ਲੱਗ ਗਿਆ, ਪਤਾ ਤਾਂ ਲੱਗੇ ਜਾਂਦਾ ਵੀ ਕਿਹੜੇ ਬੰਦੇ ਨੇ ਖੋਲ੍ਹਿਆ। ਬਸ ਉਹ ਆਪਦਾ ਸੋਚ ਲਈ ਵੀ ਤਾਂ ਫਿਰ ਉਹਦੇ ਨਾਲ ਬਣੂਗਾ ਕੀ। ਹਾਂ, ਜਾਂ ਕੰਧ ਟੱਪਦਾ ਦੇਖ ਲਿਆ।